ਯੂਪੀ ਤੋਂ, ਜ਼ਿਲ੍ਹਾ ਬਜਨੌਰ ਤੋਂ, ਪਿੰਡ ਟੀਕਾ ਤੋਂ ਪਹੁੰਚੇ ਨੇ ਇੱਥੇ ਪਿੰਡ ਪੱਖੋਕੇ ਟਾਹਲੀ 'ਚ ਸੇਵਾ ਕਰਨ ਵਾਸਤੇ। ਇਹ ਬੜੀ ਇਹਨਾਂ ਦੀ ਵੱਡੀ ਗੱਲ ਹੈ ਕਿ ਯੂਪੀ ਜਿਹੜੀ ਸਟੇਟ ਆ, ਉੱਥੋਂ ਇਹ ਸਾਡੇ ਪੰਜਾਬੀਆਂ ਲਈ, ਜਿਹੜੇ ਕਿ ਪੱਖੋਕੇ ਟਾਹਲੀ ਦੇ ਪਿੰਡ ਵਿੱਚ ਜੋ ਸਭ ਤੋਂ ਪਾਣੀ ਦੀ ਮਾਰ ਪਈ ਸੀ, ਉਸ ਪਿੰਡ ਦੇ ਲਈ ਉਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਇੱਥੇ ਯੂਪੀ ਤੋਂ ਸੇਵਾ ਕਰਨ ਪਹੁੰਚੇ ਨੇ ਅਤੇ ਉਹ ਜੋ ਉਹਨਾਂ ਦੀ ਅਹ, ਸਜਦਾ ਪੁੱਜਦਾ ਸੀਗੇ ਰਾਸ਼ੀ ਜਿਹੜੀ ਆ, ਉਹ- ਉਹ ਘਰ ਘਰ ਜਾ ਕੇ ਉਹਨਾਂ ਨੂੰ ਦੇ ਰਹੇ ਨੇ ਜਿਨ੍ਹਾਂ ਦਾ ਇੱਥੇ ਨੁਕਸਾਨ ਹੋਇਆ। ਗੱਲਬਾਤ ਕਰਦੇ ਆ। ਹਾਂਜੀ, ਕੀ ਨਾਂ ਜੀ ਆਪਣਾ?
टीकाराम।
टीकाराम जी, कहाँ से आए आप?
हम जिला बिजनौर, उत्तर प्रदेश।
उत्तर प्रदेश से आए हो, यूपी से। तो आप अ, यहाँ पक्खोके टाहली में उन लोगों की सेवा करने के लिए आए हो जिनका जिनका नुकसान हो।
हाँ, जिनका नुकसान।
अ, क्या कहते हो इस सेवा भावना के लिए?
जो इन लोगों का नुकसान हुआ है, हम बहुत दर्द है, हम इनकी कुछ मदद करने के लिए आए हैं यहाँ पर।
हमारे बस की है।
हाँ, बस हमने इनकी सेवा की है। ये सब हमारे भाई लोग हैं, हम, हम हर साल इनकी तैयार हैं।
ਕੀ ਕਹਿਣਾ ਚਾਹੋਗੇ ਜੀ, ਤੁਸੀਂ ਇਹਨਾਂ ਦੇ ਨਾਲ ਆਏ ਸੇਵਾ ਲਈ ਇੱਥੇ ਪਿੰਡਾਂ ਦੀ?
ਸਾਰੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਜਿਹੜੇ ਆਏ ਨੇ ਘਰ ਘਰ ਪ੍ਰਤੀ ਪੈਸੇ ਇਕੱਠੇ ਕਰਕੇ, ਢਾਲਾ ਢਾਲ ਕੇ, ਤੇ ਜ਼ਿਲ੍ਹਾ ਬਜਨੌਰ, ਉੱਤਰ ਪ੍ਰਦੇਸ਼ ਤੋਂ, ਪਿੰਡ ਪਨੋਟੀ ਸ਼ੇਰਕੋਟ ਦੇ ਕੋਲ ਇਹਨਾਂ ਦਾ ਪਿੰਡ ਯੂਪੀ ਦੇ ਵਿੱਚ ਹੈ, ਧਾਮਪੁਰ ਖੇਤਰ ਦੇ ਵਿੱਚ। ਉੱਥੋਂ ਆਣ ਕਰਕੇ ਇਹਨਾਂ ਨੂੰ ਜਦੋਂ ਹੜ੍ਹਾਂ ਦੇ ਜੋ ਸੰਗਤਾਂ ਦੇ ਘਰਾਂ ਦੇ ਨੁਕਸਾਨ ਹੋਏ, ਲੋਕਾਂ ਦੇ ਜ਼ਮੀਨਾਂ ਦੇ ਨੁਕਸਾਨ ਹੋਏ, ਪਸ਼ੂਆਂ ਦੇ ਹੋਏ ਤੇ ਹੋਰ ਬੜਾ ਨੁਕਸਾਨ ਹੋਇਆ, ਇਹਨਾਂ ਨੂੰ ਵੀ ਦਰਦ ਹੋਇਆ ਵੀ ਚਲੋ ਸਾਡੇ ਭਰਾ ਉੱਥੇ ਰਹਿੰਦੇ ਨੇ। ਤੇ ਆਣ ਕਰਕੇ ਸਾਰੇ ਹੀ ਕੱਲ ਰਾਤ ਨੂੰ ਇਹ ਮੇਰੇ ਕੋਲ ਬੰਗੇ ਪਹੁੰਚੇ ਤੇ ਬੰਗਿਆਂ ਤੋਂ ਮੈਨੂੰ ਨਾਲ ਲੈ ਕਰਕੇ ਅਸੀਂ ਭਾਈ ਸੁਖਦੇਵ ਸਿੰਘ ਉਹਨਾਂ ਨੂੰ, ਭਾਈ ਬਲਦੇਵ ਸਿੰਘ ਉਹਨਾਂ ਨੂੰ, ਸਾਰਿਆਂ ਨੂੰ ਨਾਲ ਲੈ ਕਰਕੇ ਇਹਨਾਂ ਸਾਰਿਆਂ ਦੇ ਦੁੱਖ ਵੰਡਾਉਣ ਵਾਸਤੇ ਅਸੀਂ ਆਏ। ਸੇਵਾ ਤਾਂ ਅਸੀਂ ਕੁਝ ਨਹੀਂ ਕਰ ਸਕਦੇ, ਜਿੰਨਾ ਕੁ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕੋਈ ਨਹੀਂ ਕਰ ਸਕਦਾ, ਪਰ ਇੱਕ ਹਮਦਰਦੀ ਹੈ, ਪਿਆਰ ਹੈ ਤੇ ਸਾਰਿਆਂ ਦੇ ਦੁੱਖ ਵੰਡਾਉਣ ਵਾਸਤੇ ਇੱਥੇ ਪਹੁੰਚੇ ਆ। ਸਤਿਗੁਰ ਅੱਗੇ ਅਰਦਾਸ ਕਰਦੇ ਆ ਵੀ ਇਹੋ ਜਿਹੇ ਸਮੇਂ 'ਚ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਜੋ ਇਹਨਾਂ ਦਾ ਨੁਕਸਾਨ ਹੋਇਆ, ਬੜਾ ਤਕੜੇ ਹੋ ਕਰਕੇ ਇਹ ਭਾਣਾ ਮੰਨ ਰਹੇ ਨੇ, ਇਸ ਨੁਕਸਾਨ ਨੂੰ ਜਰ ਰਹੇ ਨੇ। ਸਤਿਗੁਰ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਕਰਨ।
ਸਤਿ ਸ਼੍ਰੀ ਅਕਾਲ ਜੀ।
हम जिला बिजनौर से आए हैं जी। थोड़े थोड़े पैसे इकट्ठे करे हमने अपनी बस्ती से और यहाँ आए। हमने देखा, हमें बहुत दुख हुआ। किसी कोई बता रहा मेरे पशु इतने बह गए, कोई मर गया, कुछ के बेड खराब हो गए, बहुत दुख हो रहा है। तो जो भी हमसे सेवा हुई है ए, वो हमने सेवा की है। पूरा तो हम नहीं कर सकते, पूरा तो परमात्मा ही करेगा, वाहिगुरु मालिक ही करेंगे। जो हमारे बस का था वो हमने सेवा की है। ये हमारे बाबा जी हैं नानक जी, ये हमारे साथ हैं। इन्होंने जैसे जैसे हमें बताया वैसे वैसे हमने इनके कहने से सब कुछ करा।
ਨਹੀਂ, ਉਹ ਤਾਂ ਇਹ ਸਹੀ ਬਲਾ- ਬਤਾ ਰਹੇ ਹੋਗੇ। ਹਾਂਜੀ, ਕਿਆ ਕੀ ਕਹਿਣਾ ਚਾਹੋਗੇ ਜੀ?
ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਵੱਲੋਂ ਬੜੀ ਵੱਡੀ ਸੇਵਾ ਕੀਤੀ ਜਾ ਰਹੀ।
ਸਾਧ ਸੰਗਤ ਜੀ, ਦਾਸ ਦਾ ਨਗਰ ਇਹੋ ਹੀ ਹੈ, ਲਾਗੇ ਪਿੰਡ ਆ ਲਾਗੇ। ਮੈਨੂੰ ਪਤਾ ਮੇਰੇ ਨੇ ਲੋਕਾਂ ਦਾ ਇੱਥੇ ਕੀ ਹਾਲ ਹੋਇਆ। ਪਸ਼ੂ ਰੁੜ ਗਏ ਨੇ, ਉਹਨਾਂ ਦੇ ਘਰ ਬਰਬਾਦ ਹੋ ਗਏ ਨੇ।
ਅੱਖੀਂ ਵੇਖਿਆ।
ਮੈਂ ਅੱਖੀ ਵੇਖੇ ਨਾ ਤੇ ਵੀਡੀਓ ਤਿਆਰ ਕਰਕੇ ਪਾਈਆਂ ਇਹਨਾਂ ਨੂੰ।
ਅੱਖੀਂ ਵੇਖ
ਇਹ ਵੀਰ ਆਏ ਨੇ, ਇਹ ਵੀ ਮਜ਼ਦੂਰ ਵੀਰ ਨੇ ਜਿਹੜੇ ਸੇਵਾ ਇਕੱਠੀ ਕਰਕੇ ਆਏ ਨੇ। ਵੇਖੋ, ਕੋਈ ਏਡੇ ਵੱਡੇ ਤਕੜੇ ਨਹੀਂ ਹੈਗੇ।
ਹਾਂ, ਬੜੀ ਵੱਡੀ ਗੱਲ, ਬੜੀ ਵੱਡੀ ਗੱਲ।
ਬੜੀ ਵੱਡੀ ਗੱਲ ਹੈ, ਮਜ਼ਦੂਰ ਵੀਰ ਨੇ, ਉਹਨਾਂ ਨੇ ਤਿਲ ਫੁੱਟ ਆਪਣੀ ਜਮ੍ਹਾਂ ਕਰਕੇ ਸਾਰੇ ਕੋ ਇਕੱਠਿਆਂ ਕਰਕੇ ਇੱਥੇ ਇਹਨਾਂ ਨੇ ਸਿਰਫ ਸਾਡਾ ਮਨ ਰੱਖਣ ਵਾਸਤੇ ਆਂਦੇ ਨੇ ਕਿ ਕੋਈ ਬੱਚਿਆਂ ਦੇ ਵਾਸਤੇ ਚੱਪਲ ਲੈ ਲੇਗਾ, ਕੋਈ ਬੁੱਕਸਾਂ ਜਿਨ੍ਹਾਂ ਦੇ ਭਿੱਜ ਗਈਆਂ ਬੁੱਕਸਾਂ ਲੈ ਲੇਗਾ, ਕੋਈ ਵਰਦੀ ਲੈ ਲੇਗਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਨਾ ਜਿਹੜੇ ਇਸ ਮੇਰੇ ਇਲਾਕੇ ਦੇ ਵਿੱਚ ਆਏ ਨੇ ਡੇਰਾ ਬਾਬਾ ਨਾਨਕ ਦੇ। ਮੈਂ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਨਾ ਇਹਨਾਂ ਵੀਰਾਂ ਦਾ ਤੇ ਇਹਨਾਂ ਨੂੰ ਇਹੋ ਕਹਾਂਗਾ, ਗੁਰੂ ਮਹਾਰਾਜ ਇਹਨਾਂ ਨੂੰ ਹੋਰ ਹਿੰਮਤ ਵਧ ਤੇ ਸਾਡੇ ਇਸੇ ਤਰ੍ਹਾਂ ਹੀ ਗਰੀਬਾਂ ਦੀ, ਇਹ ਲੋਕਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।